ਗੜ੍ਹਸ਼ੰਕਰ ਤੋਂ ਸਾਬਕਾ ਵਿਧਾਇਕ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਠੇਕੇਦਾਰ ਸੁਰਿੰਦਰ ਸਿੰਘ ਭੁੱਲੇਵਾਲ ਰਾਠਾ ਨੇ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਮਨੀਸ਼ ਸਿਸੋਦੀਆ ਵੱਲੋਂ ਦਿੱਤੇ ਗਏ ਬਿਆਨਾਂ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਦਿੱਲੀ ਦੇ ਨਕਾਰੇ ਹੋਏ ਲੀਡਰਾਂ ਵੱਲੋਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਡੂੰਘੀ ਸਾਜ਼ਿਸ਼ ਰਚੀ ਜਾ ਰਹੀ ਹੈ, ਜਿਸ ਨੂੰ ਪੰਜਾਬ ਦੇ ਲੋਕ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਸੁਰਿੰਦਰ ਸਿੰਘ ਭੁੱਲੇਵਾਲ, ਬਿੱਟੂ ਚੌਹਾਨ ਦੀ ਰਿਪੋਰਟ, ਗੜ੍ਹਸ਼ੰਕਰ।
ਦੇਖੋ, ਜਿਹੜਾ ਸਿਸੋਦੀਆ ਨੇ ਬ- ਬਿਆਨ ਦਿੱਤਾ, ਪੂਰੇ ਲੇਡੀ ਦਾ ਫੰਕਸ਼ਨ ਚੱਲ ਰਿਹਾ ਸੀ ਜਿੱਥੇ ਇਕੱਠ ਦੇ ਵਿੱਚ ਬਿਆਨ ਦਿੱਤਾ, ਉਹਦੀ ਅਸੀਂ ਘੋਰ ਨਿੰਦਿਆ ਕਰਦੇ ਹਾਂ। ਪੰਜਾਬ ਦੇ ਲੋਕ ਇਹੋ ਜਿਹੇ ਲੋਕਾਂ ਨੂੰ ਕਦੀ ਵੀ ਬਰਦਾਸ਼ਤ ਨਹੀਂ ਕਰਦੇ। ਇਹਨਾਂ ਲੋਕਾਂ ਨੇ ਬੜੇ ਸਬਜ਼ ਬਾਗ ਦਿਖਾਲ ਕੇ ਪਹਿਲਾਂ ਦਿੱਲੀ ਨੂੰ ਲੁੱਟਿਆ, ਹੁਣ ਇਹ ਪੰਜਾਬ ਨੂੰ ਲੁੱਟਣ ਵਾਸਤੇ ਆਏ ਹੋ ਆ। ਪੰਜਾਬ ਦੇ ਵਿੱਚ ਜੋ ਲੁੱਟ ਹੋ ਰਹੀ ਆ, ਉਹ ਰੱਜ ਕੇ ਲੁੱਟ ਕਰ ਰਹੇ ਹੋ ਤੇ ਪੰਜਾਬ ਦੇ ਲੋਕ ਇਹਨਾਂ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਜਿਹੜੇ ਕਹਿੰਦੇ ਅਸੀਂ ਹਰ ਹਰਬਾ ਦਰਬਾ ਵਰਤ ਕੇ, ਕੁੱਟ ਕੇ, ਜੋ ਵੀ ਕਰਾਂਗੇ ਆਪਣਾ, ਅਸੀਂ ਤੇ ਸਰਕਾਰ ਗਾਂਹ ਬਣਾਉਣੀ ਆ। ਪਰ ਅੱਜ ਮੈਂ ਪੰਜਾਬ ਦੇ ਵਿੱਚ ਦੇਖਦੇ ਆ, ਤੁਸੀਂ ਆ ਨੈੱਟ ਤੇ ਚੈਨਲਾਂ ਤੇ ਦੇਖਦੇ ਆ ਕਿ ਪੰਜਾਬ ਦੇ ਵਿੱਚ ਹਲਕਿਆਂ ਦੇ ਜਿਹੜੀਆਂ ਲੇਡੀ ਆ, ਕਈ ਸਾਡੇ ਕਿਸਾਨ ਜੈਂਟਸ ਜਿਹੜੇ ਆ, ਉਹ ਵੀ ਉੱਥੇ ਕਹਿੰਦੇ ਜੇ ਸਾਡੇ ਪਿੰਡਾਂ ਦੇ ਵਿੱਚ ਕੋਈ ਐਮ ਐਲ ਏ ਵੜਿਆ, ਕੋਈ ਲੀਡਰ ਵੜਿਆ ਤੇ ਇਹਨਾਂ ਦੇ ਡੰਡਾ ਫੇਰਾਂਗੇ। ਇਹ ਹਾਲਾਤ ਇਹਨਾਂ ਦੇ ਛੱਬੀ ਦੇ ਵਿੱਚ ਹੋਣੇ ਆ। ਛੱਬੀ 'ਚ ਇਹਨਾਂ ਦੇ ਪੱਥਰ ਵੀ ਵੱਜਣੇ ਆ, ਇਹਨਾਂ ਦੇ ਡੰਡੇ ਵੀ ਵੱਜਣੇ ਆ ਕਿ ਜੋ ਇਹ ਪੰਜਾਬ ਦੇ ਨਾਲ ਕਰ ਰਹੇ ਆ। ਪੰਜਾਬ ਦੇ ਲੋਕ ਕਦੀ ਇਹ ਗੱਲਾਂ ਬਰਦਾਸ਼ਤ ਨਹੀਂ ਕਰਦੇ। ਦੇਖੋ, ਗੱਲ ਇਹ ਆ, ਮੈਂ ਤਾਂ ਵਿਧਾਇਕ ਸਾਹਿਬ ਨੂੰ ਇਹ ਪੁੱਛਦਾ, ਪੰਜ ਸਾਲ ਉਹ ਆਪੋਜੀਸ਼ਨ 'ਚ ਰਹਿ ਕੇ ਉਹਦਾ ਮੂੰਹ ਖੁੱਲ੍ਹਾ ਸੀ, ਉਹ 'ਤੇ ਕੋਈ ਵੀ ਪਾਬੰਦੀ ਨਹੀਂ ਸੀ ਕਿ ਉਹਨੂੰ ਪਾਰਟੀ ਦੇ ਜਾਬਤੇ 'ਚ ਰਹਿਣਾ। ਕਿਆ ਉਹਨ ਵਿਧਾਨ ਸਭਾ ਦੇ ਵਿੱਚ ਮੁੱਦੇ ਚੱਕੇ ਆ? ਕਿਆ ਉਹਨੇ ਇੱਥੇ ਪਬਲਿਕ ਦੇ ਵਿੱਚ ਚੈਨਲਾਂ ਦੇ ਮੁੱਦੇ ਚੱਕੇ ਆ ਕਿ ਗੜ੍ਹਸ਼ੰਕਰ ਹਲਕੇ ਦੀ ਤਰਸਯੋਗ ਹਾਲਤ ਆ? ਹੁਣ ਸਾਢੇ ਤਿੰਨ ਸਾਲ ਉਹਦੇ ਬੀਤ ਗਏ ਆ। ਇੰਨੇ ਸਮੇਂ ਦੇ ਵਿੱਚ, ਸਾਢੇ ਅੱਠਾਂ ਸਾਲਾਂ ਦੇ ਵਿੱਚ ਇੱਕ ਪ੍ਰੋਜੈਕਟ ਦੱਸ ਦੇਵੇ ਜਿਹੜਾ ਗੜ੍ਹਸ਼ੰਕਰ 'ਚ ਉਹਨੇ ਲਿਆਂਦਾ ਹੋਵੇ ਔਰ ਉਹ ਸਿਰੇ ਚਾੜ੍ਹਿਆ ਹੋਵੇ, ਇੱਕ ਵੀ ਦੱਸ ਦੇਵੇ। ਜਿਹੜੀਆਂ ਗੱਲਾਂ ਦੇ ਨਾਲ ਇਹ ਲੋਕ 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 ਦੇਖਦੇ ਕੰਮ, ਥੁੱਕ ਨਾਲ ਵੜੇ ਨਹੀਂ ਪੱਕਦੇ। ਸੜਕਾਂ ਦੀ ਤਰਸਯੋਗ ਹਾਲਤ ਆ, ਨੈਸ਼ਨਲ ਹਾਈਵੇ ਟੁੱਟ ਰਿਹਾ ਬੁਰੀ ਤਰ੍ਹਾਂ। ਇੱਕ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਇੱਕ ਨ- ਮੈਂ ਤੁਹਾਨੂੰ ਆਪ ਖੁਦ ਪੁੱਛ ਲਿਆ ਸੀਗਾ ਕਿ ਤੂੰ ਇੱਕ ਕੰਮ ਦੱਸ ਦੇ ਜੇ ਇੱਕ ਕੰਮ ਵੀ ਪੰਜਾਬ ਹਲਕੇ ਦੇ ਵਿੱਚ ਕੀਤਾ ਹੋਵੇ, ਅਸੀਂ ਤੈਨੂੰ ਤੀਹ ਪੈਂਤੀ ਕੰਮ ਬਣਾ ਦਿੰਦੇ ਹਾਂ ਜਿਹੜੇ ਅਸੀਂ ਆਪਣੇ ਸਮੇਂ ਸ਼ੁਰੂ ਕੀਤੇ ਔਰ ਸਮੇਂ 'ਚ ਉਹਨੂੰ ਨੇਪਰੇ ਵੀ ਚਾੜ੍ਹਿਆ। ਜੇ ਸੀਵਰੇਜ ਵਗੈਰਾ ਵਰਗੇ ਪ੍ਰੋਜੈਕਟ ਸਾਡੇ ਰਹਿ ਗਏ, ਉਹ ਤੁਸੀਂ ਤਾਂ ਸਾਢੇ ਅੱਠ ਸਾਲਾਂ 'ਚ ਨੇਪਰੇ ਚਾੜ੍ਹਿਆ। ਇਹ ਮੁੜ ਕੇ ਫਿਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣੀ ਆ, ਜਿਹੜੇ ਪ੍ਰੋਜੈਕਟ ਅਧੂਰੇ ਪਏ ਆ ਉਹ ਸਾਰੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਚੜ੍ਹਨੇ ਆ। ਇਹਨਾਂ ਲੋਕਾਂ ਤੋਂ ਕੱਖ ਨਹੀਂ ਹੋਣਾ। ਇਹ ਲੋਕ ਆਪਣੀਆਂ ਤਿਜੋਰੀਆਂ ਭਰਨ ਵਾਸਤੇ ਤੁਰੇ ਹੋ ਆ। ਜਿਹੜਾ ਸੈਂਟਰ ਤੋਂ ਪੰਦਰਵੇਂ ਵਿੱਤ ਕਮਿਸ਼ਨ ਦਾ ਪੈਸਾ ਆਉਂਦਾ, ਆਬਾਦੀ ਦੇ ਮੁਤਾਬਕ ਪਿੰਡਾਂ ਨੂੰ ਮਿਲਦਾ, ਉਹ ਪੈਸਾ ਵੀ ਪਿੰਡਾਂ ਦੇ ਵਿੱਚ ਨਹੀਂ ਲੱਗ ਰਿਹਾ।
ਕਿਤੇ ਵਾਟਰ ਕੂਲਰ ਦੇ ਦਿਓ ਜੀ, ਕਿਤੇ ਸੋਲਰ ਦੇ ਦਿਓ ਜੀ, ਛੱਪੜਾਂ ਦੀ ਸਫਾਈ ਮਸ਼ੀਨਾਂ ਨਾਲ ਲਿਆ ਕੇ ਕਰਾ ਦਿਓ ਜੀ। ਉਹ ਸਾਰਿਆਂ ਨਾਲ ਸੌਦੇਬਾਜ਼ੀਆਂ ਹੋਈਆਂ ਆ, ਸਾਰਿਆਂ ਨਾਲ ਸ਼ੇਅਰ ਇਹਨਾਂ ਦੇ ਚੱਲ ਰਹੇ ਆ। ਮਾਈਨਿੰਗ ਜਿਹੜੀ ਬਰਸਾਤ ਮਹੀਨੇ 'ਚ ਮਾਈਨਿੰਗ ਬੰਦ ਹੁੰਦੀ ਆ, ਉਹ ਮਾਈਨਿੰਗ ਹਾਲੇ ਵੀ ਧੜਾ ਧੜ ਚੱਲ ਰਹੀ ਆ। ਔਰ ਜੇ ਕਿਸੇ ਪਾਸਿਓਂ ਵੀ ਇਹ ਸਾਫ਼ ਹੋਣ, ਸਾਫ਼ ਸੁਥਰੇ ਹੋਣ, ਇਮਾਨਦਾਰ ਹੋਣ, ਤੇ Garhshankar ਦੇ ਲੋਕ, ਪੰਜਾਬ ਦੇ ਲੋਕ ਇਹਨਾਂ ਨੂੰ ਜਾਣ ਸਕਦੇ। ਗਾਂਹ ਤੁਸੀਂ ਦੇਖ ਲਓ, ਕਿਤੇ ਵੀ ਲੱਭਣੇ ਨਹੀਂ। ਦੇਖੋ, ਜਿਹੜਾ ਸੈਂਟਰ ਦਾ ਪੈਸਾ ਆਉਂਦਾ, ਉਹਦੇ ਵਿੱਚ ਸਟੇਟ ਸਰਕਾਰ ਨੂੰ ਆਪਣਾ ਸ਼ੇਅਰ ਪਾਉਣਾ ਪੈਂਦਾ। ਉਹ ਸ਼ੇਅਰ ਆਪਣਾ ਪਾਉਣ, ਫਿਰ ਸੈਂਟਰ ਉਹਨਾਂ ਨੂੰ ਉਨੇ ਪੈਸੇ ਸੈਂਟਰ ਦਿੰਦਾ। ਜਿਹੜੇ ਸਟੇਟ ਸਰਕਾਰ ਨੇ ਆਪਣਾ ਸ਼ੇਅਰ ਹੀ ਨਹੀਂ ਪਾਇਆ, ਕੋਈ ਪ੍ਰੋਜੈਕਟ ਹੀ ਨਹੀਂ ਤਿਆਰ ਕੀਤੇ, ਤੇ ਸੈਂਟਰ ਇਹਨੂੰ ਪੈਸੇ ਕਿੱਦਾਂ ਦੇ ਦਊਗਾ? ਇਹ ਤਾਂ ਸਿਰਫ ਉਹਨੂੰ ਉਲਾਂਭਾ ਸੈਂਟਰ ਨੂੰ ਦੇਣ ਦਾ, ਉਹਨੇ ਪੈਸੇ ਵਾਪਸ ਲੈ ਲਏ ਜੀ। ਪਰ ਤੁਸੀਂ ਤਾਂ ਕੋਈ ਦੱਸੋ ਕਰਕੇ। ਜਦ ਤੁਸੀਂ ਕੋਈ ਕਰਕੇ ਦੱਸਿਆ ਹੀ ਨਹੀਂਗਾ ਤਾਂ ਸੈਂਟਰ ਪੈਸੇ ਕਾਹਦੇ ਦੇਵੇ? ਬੰਗਾ ਤੋਂ Garhshankar, ਆਨੰਦ ਆਨੰਦਪੁਰ ਸਾਹਿਬ, ਨੈਣਾ ਦੇਵੀ ਤੱਕ ਦਾ ਰੋਡ ਸੈਂਟਰ ਦੇ ਵਜ਼ੀਰ ਨੂੰ ਲਿਆ ਕੇ ਪੰਜਾਬ ਸਰਕਾਰ ਦਾ ਸੈਕਟਰੀ ਨਾਲ ਸੀ ਪੀ ਡਬਲਯੂ ਡੀ ਦਾ, ਉਹਦਾ ਸਟੋਨ ਰੱਖਿਆ ਸੀ। ਕਾਂਗਰਸ ਦੀ ਸਰਕਾਰ ਬਣ ਗਈ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗਾ। ਉਹਨੂੰ ਜਿਹੜੀਆਂ ਫਾਰਮੈਲਟੀਆਂ ਉਸ ਨੈਸ਼ਨਲ ਹਾਈਵੇ ਦੀਆਂ ਉਦੋਂ ਉਹਨੂੰ ਵੀ ਨਹੀਂ ਪੂਰੀਆਂ ਕੀਤੀਆਂ ਸੀ, ਤੇ ਉਹ ਨੈਸ਼ਨਲ ਹਾਈਵੇ ਵੀ ਰਹਿ ਗਿਆ। ਇੱਦਾਂ ਹੀ ਸੜਕਾਂ ਜਿਹੜੀਆਂ ਰਹੀ ਜਾ ਰਹੀਆਂ, ਕਿਉਂਕਿ ਜਦ ਨਹੀਂ ਕਰਨਾ ਹੀ ਕੱਖ ਨਹੀਂ, ਆਪਣਾ ਸ਼ੇਅਰ ਨਹੀਂ ਪਾਉਣਾ, ਕੋਈ ਪਾਲਿਸੀ ਬਣਾਉਣੀ ਨਹੀਂ, ਤੇ ਸੈਂਟਰ ਇਹਨੂੰ ਪੈਸੇ ਕਿੱਥੋਂ ਦੇ ਦੂਗਾ?